ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹੋ ਅੰਦਰ ਹੀ। ਦਿੱਲੀ ਚੱਲਦੇ ਹਾਂ, ਦਿੱਲੀਓਂ ਫਿਰ ਵਾਪਸ ਆ ਜਾਵਾਂਗੇ।
ਗੁਰੂ ਨਗਰੀ ਨੂੰ ਬਹੁਤ ਵੱਡਾ ਇੱਕ ਤੋਹਫਾ ਜਿਹੜਾ ਅਸੀਂ ਮਿਲਣ ਜਾ ਰਹੇ ਹਾਂ, ਇਹ ਕਹਿ ਸਕਦੇ ਹਾਂ। ਵੰਦੇ ਭਾਰਤ ਟ੍ਰੇਨ ਜਿਹੜੀ ਹੈ, ਉਹ ਅੰਮ੍ਰਿਤਸਰ ਤੋਂ ਦਿੱਲੀ ਵਾਸਤੇ ਚੱਲ ਰਹੀ ਹੈ। ਬੜੀ ਮਿਹਨਤ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਇਹ ਟ੍ਰੇਨ ਗੁਰੂ ਨਗਰੀ ਨੂੰ ਮਿਲੀ ਹੈ ਔਰ ਪਹਿਲੀ ਪੰਜਾਬ ਦੀ ਟ੍ਰੇਨ ਕਹਿ ਸਕਦੇ ਹਾਂ। ਮੈਂ ਧੰਨਵਾਦ ਕਰਦਾ ਹਾਂ ਰੇਲਵੇ ਮਿਨਿਸਟਰ ਸ਼੍ਰੀ ਵੈਸ਼ਨੋ ਜੀ ਦਾ, ਜਿਨ੍ਹਾਂ ਨੇ ਮੇਰੀ ਵਕਾਲਤ ਦੇ ਬਾਵਜੂਦ ਉਹਨਾਂ ਨੇ ਮਨ ਬਣਾਇਆ ਕਿ ਟ੍ਰੇਨ ਇੱਥੇ ਚੱਲਣੀ ਚਾਹੀਦੀ ਹੈ। ਅੱਜ ਪ੍ਰਾਈਮ ਮਿਨਿਸਟਰ ਸਾਹਿਬ ਵੀ ਉਦਘਾਟਨ ਕਰ ਰਹੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਇਹ ਜਿਹੜੀ ਟ੍ਰੇਨ ਹੈ, ਤੁਸੀਂ ਦੇਖ ਸਕਦੇ ਜੇ ਕਿ ਬਿਲਕੁਲ ਨਵੀਂ ਤਕਨੀਕ ਦੀ ਟ੍ਰੇਨ ਹੈ। ਸਸਪੈਂਸ਼ਨ ਵੀ ਇਹਦੀਆਂ ਔਰ ਇਹਨਾਂ ਦੇ ਰੈਕਸ ਵੀ ਸਾਰੇ ਟੋਟਲ ਸਟੀਲ ਦੇ ਬਣੇ ਆ। ਵਾਈਫਾਈ ਹੈ, ਧੁੰਦ 'ਚ ਚੱਲ ਸਕਦੀ ਹੈ। ਔਰ ਗੁਰੂ ਨਗਰੀ ਦੇ ਵਿੱਚ ਤੁਹਾਨੂੰ ਪਤਾ ਕਿ ਟੂਰਿਸਟ ਬਹੁਤ ਜ਼ਿਆਦਾ ਹੈ ਔਰ ਟੂਰਿਸਟ, ਮੱਧਮ ਵਰਗ ਦੇ ਟੂਰਿਸਟਾਂ ਵਾਸਤੇ ਬੜੀ ਵਾਧੇ ਦੀ ਗੱਲ ਹੈ ਕਿ ਉਹਨਾਂ ਨੂੰ ਫਲਾਈਟ ਲੈਣ ਦੀ ਲੋੜ ਨਹੀਂ ਹੈ, ਇਹਦੇ ਤੇ ਸਫ਼ਰ ਕਰ ਸਕਦੇ ਆ ਔਰ ਮੱਥਾ ਟੇਕਣ ਹਰਿਮੰਦਰ ਸਾਹਿਬ, ਸਾਰੇ ਗੁਰੂ ਧਾਮਾਂ ਨੂੰ ਆ ਸਕਦੇ ਆ। ਰਾਮ ਤੀਰਥ ਹੈ, ਸਾਡੇ ਦੁਰਗਿਆਣਾ ਤੀਰਥ ਹੈ ਔਰ ਅਨੇਕਾਂ ਸਾਡੇ ਗੁਰੂ ਦੇ ਪਵਿੱਤਰ ਨਗਰੀ ਜਿਹੜੀ ਬੜੀ ਤਪੱਸਿਆ ਹੋਈ ਹੈ ਇਸ ਨਗਰੀ ਦੇ ਧਰਤੀ ਦੇ ਉੱਤੇ। ਸੋ ਸਾਰੇ ਲੋਕ ਇੱਥੇ ਆ ਸਕਦੇ ਆ। ਬੱਚੇ ਵੀ ਛੋਟੇ ਦੇਖੋ, ਸਕੂਲਾਂ ਦੇ ਬੱਚੇ ਵੀ ਆਏ ਆ, ਬੜਾ ਚਾਅ ਹੈ। ਇਹ ਉਪਲਬਧੀਆਂ ਤਾਂ ਹੀ ਹੁੰਦੀਆਂ ਨੇ ਜੇ ਪ੍ਰਮਾਤਮਾ ਦੀ ਮਿਹਰ ਹੋਵੇ। ਅਸੀਂ ਤੇ ਗੱਲ ਰੱਖਣੀ ਹੁੰਦੀ ਹੈ, ਪਰ ਸ਼ੁਕਰੀਆ ਕਰਦੇ ਕਿ ਸਰਕਾਰ ਨੇ ਸਾਡੀ ਗੱਲ ਮੰਨੀ ਹੈ ਔਰ ਇਹ ਟ੍ਰੇਨ ਸਾਨੂੰ ਦਿੱਤੀ ਹੈ। ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦਾ ਬਹੁਤ ਬਹੁਤ ਵਧਾਈਆਂ ਤੇ ਨਵੇਂ ਸਾਲ ਵੰਦੇ ਭਾਰਤ ਦਾ ਤੋਹਫਾ ਜਿਹੜਾ ਸ਼ਹਿਰ ਵਾਸੀਆਂ ਨੂੰ ਮਿਲਣ ਜਾ ਰਿਹਾ, ਇਹਦੀਆਂ ਆਪ ਸਭ ਨੂੰ ਤੇ ਸਮੁੱਚੇ ਕਾਇਨਾਤ ਨੂੰ ਵਧਾਈਆਂ।
ਸਰਦਾਰ ਗੁਰਜੀਤ ਸਿੰਘ ਔਜਲਾ, MP ਅੰਮ੍ਰਿਤਸਰ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਨੂੰ ਵੰਦੇ ਭਾਰਤ ਟ੍ਰੇਨ ਦਿੱਤੀ ਹੈ। ਤਹਿ ਦਿਲੋਂ ਧੰਨਵਾਦ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦਾ। ਤੇ ਵੰਦੇ ਭਾਰਤ ਟ੍ਰੇਨ ਨਵੇਂ ਸਾਲ ਤੇ MP ਗੁਰਜੀਤ ਸਿੰਘ ਔਜਲਾ ਵੱਲੋਂ ਸ਼ਹਿਰ ਵਾਸੀਆਂ ਨੂੰ ਤੋਹਫਾ। MP ਸਾਹਿਬ, ਤਹਿ ਦਿਲੋਂ ਧੰਨਵਾਦ ਤੁਹਾਡਾ।